ਤੇ ਇੱਕ ਇਨਫਲੂਐਂਸਰ ਜਿਹੜੀ ਕਿ ਥੋੜੇ ਲੱਚਰ ਵਿਚਾਰ ਸਨ, ਜੋ ਕਿ ਅਸੀਂ ਉਹਨੂੰ ਅਸੀਂ ਅਪਰੂਵ ਨਹੀਂ ਕਰਦੇ, ਅਸੀਂ ਉਹਨੂੰ ਵੀ ਕੰਡੈਮ ਕਰਦੇ ਹਾਂ ਕਿ ਇਹ ਅਜੇ ਸਾਡੇ ਨਹੀਂ ਹੋਣੇ ਚਾਹੀਦੇ, ਬੱਚਿਆਂ ਤੇ ਗਲਤ ਅਸਰ ਪੈਂਦਾ ਹੈ। ਪਰ ਇੱਕ ਸਿੱਖ ਨੂੰ ਇਹ ਨਹੀਂ ਸ਼ੋਭਾ ਦਿੰਦਾ ਕਿ ਤੁਸੀਂ ਜਾ ਕੇ ਕਿਸੇ ਨੂੰ ਇਹ ਕਤਲ ਕਰ ਦਿਓ। ਸਿੰਘ ਦਾ ਬਾਣਾ ਪਾਣਾ, ਸਿੰਘ ਦੀ ਦਸਤਾਰ ਸਜਾਣਾ, ਨਿਹੰਗਾਂ ਦੇ ਰੂਪ ਵਿੱਚ ਆਣਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਿਹਰ ਹੁੰਦੀ ਹੈ। ਉਹਨਾਂ ਦਾ ਬਾਣਾ ਹੈ, ਉਹਨਾਂ ਦੀ ਯੂਨੀਫਾਰਮ ਹੈ ਤੇ ਇਸ ਬਾਣੇ ਨੂੰ ਪਾ ਕੇ ਗਲਤ ਇਹ ਅਜੇ ਕੰਮ ਕਰਨਾ ਅਸੀਂ ਬਿਲਕੁਲ ਕੰਡੈਮ ਕਰਦੇ ਹਾਂ।
ਇਹ ਤਾਲਿਬਾਨ ਵਾਲਾ ਕੰਮ ਨਹੀਂ ਕਰਦੇ ਪਏ ਸਿੱਖ ਹੁਣ ਜਿਹੜੇ?
ਬਿਲਕੁਲ, ਇਹਦੇ ਤੇ ਤਾਲਿਬਾਨ 'ਚ ਕੋਈ ਫਰਕ ਨਹੀਂ।
ਔਰ ਮੀਕਾ ਸਿੰਘ ਵੀ ਆਏ ਨੇ, ਕੁਝ ਸਿੰਗਰ ਆਏ ਨੇ ਅੱਗੇ, ਬਾਕੀ ਸਿੰਗਰ ਕਿਉਂ ਚੁੱਪ ਬੈਠੇ ਨੇ?
ਬਿਲਕੁਲ, ਮੀਕਾ ਸਿੰਘ ਮੈਂ ਸਮਝਦਾ ਦੁਨੀਆ ਦੇ ਮੰਨੇ ਪੰਜਾਬੀ ਸਿੰਗਰ, ਮੇਨ ਸਟ੍ਰੀਮ ਸਿੰਗਰ ਨੇ, ਜਿਨ੍ਹਾਂ ਨੇ ਸਿੱਖੀ ਨੂੰ, ਪੰਜਾਬੀ ਗਾਇਕੀ ਨੂੰ ਬਹੁਤ ਅੱਗੇ ਲੈ ਕੇ ਗਏ ਨੇ ਔਰ ਮੈਂ ਬੜਾ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਗੇ ਆ ਕੇ ਇੱਕ ਸਟੈਂਡ ਲਿਆ ਔਰ ਇਸ ਗੱਲ ਨੂੰ ਸਭ ਤੋਂ ਪਹਿਲਾਂ ਅੱਗੇ ਆ ਕੇ ਉਹਨਾਂ ਨੇ ਜੋ ਸਹੀ ਸੀ ਉਹਨੂੰ ਸਹੀ ਕਿਹਾ। ਸਾਡੇ ਘਰ ਵਿੱਚ ਹੀ ਅਸੀਂ ਇਹ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਵੀ ਇਹ ਲੱਚਰਤਾ ਤੋਂ ਦੂਰ ਰਹੋ। ਇਹ ਜਿਹੜੀਆਂ ਬੀਬੀਆਂ ਇਹ ਜੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵੀ ਅਸੀਂ ਅੱਛੇ ਰੋਲ ਮਾਡਲ ਬਣ ਕੇ ਉਹਨਾਂ ਨੂੰ ਅਸੀਂ ਅੱਛੇ ਪਾਸੇ ਲਾਈਏ, ਕੋਈ ਸੰਸਥਾਵਾਂ ਸਾਡੀਆਂ ਅੱਗੇ ਆਉਣ। ਇਹਦਾ ਮਤਲਬ ਨਹੀਂ ਕਿ ਤੁਸੀਂ ਕਤਲ ਕਰ ਦਿਓ ਤੇ ਕਹੋ ਜੀ ਅਸੀਂ ਇਹਨਾਂ ਨੂੰ ਸੋਧੇ ਲਾਤਾ। ਸੋਧਾ ਲਾਣਾ ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਨਿਹੱਥੀ ਲੇਡੀ ਦੇ ਉੱਪਰ, ਇੱਕ ਮਹਿਲਾ ਦੇ ਉੱਪਰ ਤੁਸੀਂ ਉਹਨੂੰ ਕਤਲ ਕਰ ਦਿਓ।
ਅਮਰੀਕਾ ਤੋਂ ਸਿੱਖ ਲੀਡਰ ਅੱਜ ਸਾਡੇ ਨਾਲ ਨੇ, ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਐਂਡ ਫਾਊਂਡਰ ਜਸਵ ਜੀ। ਪਿੱਛੇ ਇੱਕ ਕਤਲ ਹੋਇਆ ਬੱਚੀ ਦਾ, ਸਿੱਖ ਜਾਣੇ ਜਾਂਦੇ ਸੀ ਧੀਆਂ ਭੈਣਾਂ ਦੀਆਂ ਚੁੰਨੀਆਂ ਦੇਣ ਪਿੱਛੇ, ਧੀਆਂ ਭੈਣਾਂ ਦੀ ਰਾਖੀ ਕਰਨ ਵਾਸਤੇ। ਇਹ ਕਿੱਦਾਂ ਦਾ ਮਾਹੌਲ ਚੱਲ ਪਿਆ? ਇਹ ਚੁੰਨੀਆਂ ਆਪ ਹੀ ਲਾਹਣ ਲੱਗ ਪਏ ਨੇ ਸਿੱਖ, ਕੀ ਕਹੋਗੇ?
ਬਹੁਤ ਹੀ ਇਹ ਨਿੰਦਨੀय ਘਟਨਾ ਹੋਈ ਹੈ ਜਿਹੜੀ ਇੱਕ YouTube influencer ਦਾ ਕਤਲ ਕੀਤਾ ਗਿਆ ਹੈ। ਹਮੇਸ਼ਾ ਸਿੱਖਾਂ ਦਾ, ਜਿਵੇਂ ਤੁਸੀਂ ਕਿਹਾ ਕਿ ਬੜਾ ਹੀ ਇੱਕ ਸਿੱਖ ਦਸਤਾਰਧਾਰੀ ਸਿੱਖ ਬੱਚੀਆਂ ਨੂੰ ਅਸੀਂ ਤੇ ਮੁਗਲਾਂ ਦੇ ਵੇਲੇ ਬੱਚੀਆਂ ਛੁਡਾ ਕੇ ਲਿਆਂਦੇ ਰਹੇ ਹਾਂ, ਉਹਨਾਂ ਨੂੰ ਵਾਪਸ ਘਰ ਲਿਆ ਕੇ ਉਹਨਾਂ ਨੂੰ ਰੀਹੈਬਿਲਿਟੇਟ ਕਰਦੇ ਰਹੇ ਹਾਂ। ਅਸੀਂ ਤੇ ਕੋਠਿਆਂ ਤੋਂ ਰੀਹੈਬਿਲਿਟੇਟ ਕੀਤੀਆਂ ਨੇ, ਸਾਡੀ ਹਿਸਟਰੀ ਹੈ। ਤੇ ਇੱਕ ਇਨਫਲੂਐਂਸਰ ਜਿਹੜੀ ਕਿ ਥੋੜੇ ਲੱਚਰ ਵਿਚਾਰ ਸਨ, ਜੋ ਕਿ ਅਸੀਂ ਉਹਨੂੰ ਅਸੀਂ ਅਪਰੂਵ ਨਹੀਂ ਕਰਦੇ, ਅਸੀਂ ਉਹਨੂੰ ਵੀ ਕੰਡੈਮ ਕਰਦੇ ਹਾਂ ਕਿ ਇਹ ਅਜੇ ਸਾਡੇ ਨਹੀਂ ਹੋਣੇ ਚਾਹੀਦੇ, ਬੱਚਿਆਂ ਤੇ ਗਲਤ ਅਸਰ ਪੈਂਦਾ ਹੈ। ਪਰ ਇੱਕ ਸਿੱਖ ਨੂੰ ਇਹ ਨਹੀਂ ਸ਼ੋਭਾ ਦਿੰਦਾ ਕਿ ਤੁਸੀਂ ਜਾ ਕੇ ਕਿਸੇ ਨੂੰ ਇਹ ਕਤਲ ਕਰ ਦਿਓ, ਕਿਉਂਕਿ ਤੁਸੀਂ ਉਹਨਾਂ ਦੇ ਵਿਚਾਰਾਂ ਨਾਲ ਜਾਂ ਉਹਨਾਂ ਦੀ ਆਦਤਾਂ ਨਾਲ ਤੁਹਾਡੀ ਸਹਿਮਤੀ ਨਹੀਂ ਹੈ। ਤੁਸੀਂ ਸਮਝਾਓ, ਤੁਸੀਂ ਗੁਰੂ ਨਾਨਕ ਦੇਵ ਜੀ ਨੇ ਸਾਰੀ ਦੁਨੀਆ ਵਿੱਚ ਜਾ ਕੇ ਸਮਝਾਇਆ ਹੈ। ਉਹਨਾਂ ਨੇ ਜਾ ਜਾ ਕੇ ਤੇ ਪਿਆਰ ਨਾਲ, ਪੀਸ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਇਹ ਨਹੀਂ ਕੀਤਾ ਕਿ ਜਾ ਕੇ ਤੁਸੀਂ ਸਿੱਧਾ ਗਾਟੇ ਲਾ ਦਿਓ। ਤੇ ਸਿੰਘ ਦਾ ਬਾਣਾ ਪਾਣਾ, ਸਿੰਘ ਦੀ ਦਸਤਾਰ ਸਜਾਣਾ, ਨਿਹੰਗਾਂ ਦੇ ਰੂਪ ਵਿੱਚ ਆਣਾ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਿਹਰ ਹੁੰਦੀ ਹੈ। ਉਹਨਾਂ ਦਾ ਬਾਣਾ ਹੈ, ਉਹਨਾਂ ਦੀ ਯੂਨੀਫਾਰਮ ਹੈ ਤੇ ਇਸ ਬਾਣੇ ਨੂੰ ਪਾ ਕੇ ਗਲਤ ਇਹ ਅਜੇ ਕੰਮ ਕਰਨਾ ਅਸੀਂ ਬਿਲਕੁਲ ਕੰਡੈਮ ਕਰਦੇ ਹਾਂ।
ਇਹ ਤਾਲਿਬਾਨ ਵਾਲਾ ਕੰਮ ਨਹੀਂ ਕਰਦੇ ਪਏ ਸਿੱਖ ਹੁਣ ਜਿਹੜੇ?
ਬਿਲਕੁਲ, ਇਹਦੇ ਤੇ ਤਾਲਿਬਾਨ 'ਚ ਕੋਈ ਫਰਕ ਨਹੀਂ।
ਕੀ ਕਹੋਗੇ ਇਹਨਾਂ ਨੂੰ ਹੁਣ, ਪੰਜਾਬ ਸਰਕਾਰ ਨੂੰ? ਔਰ ਮੀਕਾ ਸਿੰਘ ਵੀ ਆਏ ਨੇ, ਕੁਝ ਸਿੰਗਰ ਆਏ ਨੇ ਅੱਗੇ, ਬਾਕੀ ਸਿੰਗਰ ਕਿਉਂ ਚੁੱਪ ਬੈਠੇ ਨੇ?
ਬਿਲਕੁਲ, ਮੀਕਾ ਸਿੰਘ ਮੈਂ ਸਮਝਦਾ ਦੁਨੀਆ ਦੇ ਮੰਨੇ ਪੰਜਾਬੀ ਸਿੰਗਰ, ਮੇਨ ਸਟ੍ਰੀਮ ਸਿੰਗਰ ਨੇ, ਜਿਨ੍ਹਾਂ ਨੇ ਸਿੱਖੀ ਨੂੰ, ਪੰਜਾਬੀ ਗਾਇਕੀ ਨੂੰ ਬਹੁਤ ਅੱਗੇ ਲੈ ਕੇ ਗਏ ਨੇ ਔਰ ਮੈਂ ਬੜਾ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਗੇ ਆ ਕੇ ਇੱਕ ਸਟੈਂਡ ਲਿਆ ਔਰ ਇਸ ਗੱਲ ਨੂੰ ਸਭ ਤੋਂ ਪਹਿਲਾਂ ਅੱਗੇ ਆ ਕੇ ਉਹਨਾਂ ਨੇ ਜੋ ਸਹੀ ਸੀ ਉਹਨੂੰ ਸਹੀ ਕਿਹਾ। ਉਹਨੇ ਕਿਹਾ ਵੀ ਤੁਹਾਡੇ ਵਿਚਾਰ ਨਹੀਂ ਮਿਲ ਸਕਦੇ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਕਾਨੂੰਨ ਆਪਣੇ ਹੱਥ 'ਚ ਲੈ ਕੇ ਤੇ ਇਹ ਗੁੰਡਾਗਰਦੀ ਸ਼ੁਰੂ ਕਰ ਦਿਓ। ਮੈਂ ਚਾਹੁੰਦਾ ਜਿਵੇਂ ਮੀਕਾ ਸਿੰਘ ਅੱਗੇ ਆਏ ਨੇ, ਹੋਰ ਵੀ ਸਾਡੇ ਜਿਹੜੇ ਉੱਘੇ ਕਲਾਕਾਰ ਨੇ, ਉਹਨਾਂ ਨੂੰ ਵੀ ਅੱਗੇ ਆ ਕੇ ਇਹਦੇ ਉੱਪਰ ਸਟੈਂਡ ਲੈਣਾ ਚਾਹੀਦਾ ਹੈ। ਬਾਬਾ ਬਲਬੀਰ ਸਿੰਘ ਜੀ, ਜਿਹੜੇ ਕਿ ਨਿਹੰਗ ਦਲ, ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਨੇ ਵੀ ਆ ਕੇ ਇਹਨੂੰ ਕੰਡੈਮ ਕੀਤਾ ਹੈ ਔਰ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਨੂੰ ਕੰਡੈਮ ਕਰੀਏ ਔਰ ਇਹਨੂੰ ਉੱਥੇ ਹੀ ਰੋਕੀਏ। ਔਰ ਨਾਲੇ SGPC ਤੇ ਸਾਡੀਆਂ ਹੋਰ ਸੰਸਥਾਵਾਂ ਨੇ, ਸਾਡੇ ਘਰ ਵਿੱਚ ਹੀ ਅਸੀਂ ਇਹ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਵੀ ਇਹ ਲੱਚਰਤਾ ਤੋਂ ਦੂਰ ਰਹੋ। ਇਹ ਜਿਹੜੀਆਂ ਬੀਬੀਆਂ ਇਹ ਜੇ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵੀ ਅਸੀਂ ਅੱਛੇ ਰੋਲ ਮਾਡਲ ਬਣ ਕੇ ਉਹਨਾਂ ਨੂੰ ਅਸੀਂ ਅੱਛੇ ਪਾਸੇ ਲਾਈਏ, ਕੋਈ ਸੰਸਥਾਵਾਂ ਸਾਡੀਆਂ ਅੱਗੇ ਆਉਣ। ਇਹਦਾ ਮਤਲਬ ਨਹੀਂ ਕਿ ਤੁਸੀਂ ਕਤਲ ਕਰ ਦਿਓ ਤੇ ਕਹੋ ਜੀ ਅਸੀਂ ਇਹਨਾਂ ਨੂੰ ਸੋਧੇ ਲਾਤਾ। ਸੋਧਾ ਲਾਣਾ ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਨਿਹੱਥੀ ਲੇਡੀ ਦੇ ਉੱਪਰ, ਇੱਕ ਮਹਿਲਾ ਦੇ ਉੱਪਰ ਤੁਸੀਂ ਉਹਨੂੰ ਕਤਲ ਕਰ ਦਿਓ। ਔਰ ਇਹ ਫਿਰ ਐਗਜ਼ਾਮਪਲ ਤੇ ਤੁਹਾਨੂੰ ਦਿੰਦੇ ਨੇ ਕਿ ਅਸੀਂ ਇੰਦਰਾ ਗਾਂਧੀ ਵੀ ਮਾਰੀ ਸੀ। ਹੁਣ ਇੰਦਰਾ ਗਾਂਧੀ ਤੇ ਕੋਮਲ ਕੁਮਾਰੀ ਇੱਕ ਤੇ ਨਹੀਂ ਨਾ। ਜੋ ਉਹਨੇ ਕੰਮ ਕੀਤਾ ਸੀ ਇੰਦਰਾ ਗਾਂਧੀ ਨੇ, ਸਾਡੇ ਦਰਬਾਰ ਸਾਹਿਬ ਢਾਤੇ ਸੀ, ਸਾਡਾ ਬੜਾ ਕੁਝ ਉਹਨਾਂ ਨੇ ਢਾਤਾ ਸੀ। ਉਹਨੂੰ ਤੁਸੀਂ ਇਹ ਨਾ ਕਹੋ ਕਿ ਔਰਤ ਸੀ।
ਬਿਲਕੁਲ।
ਤੇ ਉਹ ਉੱਥੇ ਫਰਕ ਹੈ ਔਰ ਇਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਖਿਲਾਫ ਹੈ।
ਇਹ ਸੀ ਡਾਕਟਰ ਜਸਦੀਪ ਸਿੰਘ ਜੈਸੀ। ਦੇਖਦੇ ਰਹੋ ਅਮੇਜ਼ਿੰਗ ਟੀਵੀ ਵਾਸ਼ਿੰਗਟਨ ਡੀਸੀ ਤੋਂ। ਆਪਣੀਆਂ ਭਾਵਨਾਵਾਂ ਇਹਨਾਂ ਨੇ ਉਜਾਗਰ ਕੀਤੀਆਂ। ਦੇਖਦੇ ਰਹੋ ਅਮੇਜ਼ਿੰਗ ਟੀਵੀ। ਫਿਰ ਮਿਲਾਂਗੇ ਨਵੇਂ ਹਫਤੇ ਨਵੇਂ ਪ੍ਰੋਗਰਾਮ ਦੇ।